ਮੈਮ, ਇੱਕ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਇਹ ਮਾਮਲਾ ਸਾਰਾ?
ਇਹਦੇ ਵਿੱਚ YPS market ਦੇ ਵਿੱਚ ਕੁਝ 10ਵੀਂ, 11ਵੀਂ, 12ਵੀਂ ਦੇ ਬੱਚੇ ਹੁੱਲੜਬਾਜ਼ੀ ਕਰਦੇ ਸਾਨੂੰ ਪਤਾ ਲੱਗਿਆ ਸੀ ਜਿਨ੍ਹਾਂ ਬਾਰੇ, ਜਿਨ੍ਹਾਂ ਨੂੰ ਰਾਉਂਡ ਅਪ ਕਰਕੇ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ। ਤੇ ਇਸ ਤੋਂ ਇਲਾਵਾ ਅਸੀਂ ਸਕੂਲ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਕਾਈਂਡਲੀ ਜਿਹੜੀ ਬੱਚਿਆਂ ਨੂੰ ਹੈ ਇਹਦੇ ਰਿਗਾਰਡਿੰਗ ਮਤਲਬ ਸੁਚੇਤ ਕੀਤਾ ਜਾਵੇ ਕਿ ਬੱਚੇ ਸਕੂਲ ਟਾਈਮਿੰਗ ਤੋਂ ਬਾਅਦ ਇੱਧਰ ਉੱਧਰ ਸੜਕਾਂ ਤੇ ਘੁੰਮ ਕੇ ਹੁੱਲੜਬਾਜ਼ੀ ਨਾ ਕਰਨ।
ਕਿਹੜੇ ਸਕੂਲਾਂ ਦੇ ਸੀ ਮੈਮ ਇਹ? ਕਿਹੜੇ ਸਕੂਲਾਂ ਦੇ ਬੱਚੇ ਸੀ?
ਇਹ ਸਕੂਲ ਸਾਡੇ ਨੀਅਰ ਅਬਾਊਟ ਹੀ ਹੈਗਾ, ਗੁਰੂ ਨਾਨਕ ਫਾਊਂਡੇਸ਼ਨ ਸਕੂਲ ਹੈ।
ਤੇ ਮੈਮ, ਮਾਪਿਆਂ ਨੂੰ ਹੁਣ ਸੌਂਪ ਦਿੱਤੇ ਗਏ ਨੇ, ਬੱਚਿਆਂ ਨੂੰ ਸਮਝਾਇਆ ਗਿਆ?
ਹਾਂਜੀ, ਬੱਚੇ ਪੜ੍ਹਦੇ ਬੱਚੇ ਸੀਗੇ ਜੀ, 11ਵੀਂ 12ਵੀਂ ਦੇ ਬੱਚਿਆਂ ਨੂੰ ਵਾਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਬਕਾਇਦਾ ਅਸੀਂ ਲਿਖਤੀ ਪੜ੍ਹਤੀ ਬੱਚਿਆਂ ਨੂੰ ਅਸੀਂ ਵਾਰਨ ਕੀਤਾ।
ਮੈਮ, ਇਹ ਬੱਚਿਆਂ ਨੂੰ ਕੀ ਮੈਸੇਜ, ਪੇਰੈਂਟਸ ਨੂੰ ਕੀ ਮੈਸੇਜ ਦੇਣਾ?
ਪੇਰੈਂਟਸ ਨੂੰ ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ ਬੱਚੇ ਅੰਡਰ 18 ਹੈਗੇ ਆ, ਇਹਨਾਂ ਨੂੰ ਇਹ ਵਹੀਕਲਸ ਨਾ ਪ੍ਰੋਵਾਈਡ ਕੀਤੇ ਜਾਣ ਜਿਨ੍ਹਾਂ ਲਈ ਉਹਨਾਂ ਦੀ ਏਜ ਲਿਮਿਟ ਹਲੇ ਨੇ ਘੱਟ ਹੈ। ਤੇ ਇਸ ਤੋਂ ਇਲਾਵਾ ਬੱਚਿਆਂ ਤੇ ਨਿਗਾਹ ਰੱਖੀ ਜਾਵੇ, ਕਿਉਂਕਿ ਬੱਚੇ YPS market ਦੇ ਵਿੱਚ ਹੁੱਲੜਬਾਜ਼ੀ ਕਰਦੇ ਆ, ਇਹਦੇ ਨਾਲ ਉਹਨਾਂ ਦਾ ਜਿਹੜਾ ਆਉਣ ਵਾਲਾ ਮੋਰਾਲ ਹੈ ਉਹ ਵੀ ਡਾਊਨ ਹੋਏਗਾ ਜੇ ਅਸੀਂ ਕੋਈ ਕਾਰਵਾਈ ਕਰਦੇ ਹਾਂ।